Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 33ਵਾਂ ਦਿਨ, 75 ਦਿਨ ਲਗਾਤਾਰ ਤੁਹਾਨੂੰ ਰੋਜ਼ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਅਤੇ ਸਿਖਾਉਣ ਦਾ। ਅੱਜ ਅਸੀਂ ਤੁਹਾਨੂੰ Satinder sartaaj ਵੀਰ ਦੀ ਦਸਤਾਰ ਵਰਗੀ ਦਸਤਾਰ ਸਜਾ ਕੇ ਦਿਖਾਣੀ ਹੈ। ਸਭ ਤੋਂ ਪਹਿਲਾਂ ਅਸੀਂ ਦਸਤਾਰ ਦੀ ਪੂਣੀ ਕਰਾਂਗੇ, ਫਿਰ ਬੇਸ ਤਿਆਰ ਕਰਾਂਗੇ, ਫਿਰ ਉਹਨਾਂ ਵਰਗੀ ਦਸਤਾਰ ਸਜਾਣੀ ਸਟਾਰਟ ਕਰਾਂਗੇ। ਹੁਣ ਗੱਲਬਾਤ ਕਰਦੇ ਹਾਂ ਇਹਨਾਂ ਦੀ ਦਸਤਾਰ ਦੀ। ਦੇਖੋ, ਇਹਨਾਂ ਦੀ ਦਸਤਾਰ ਹੈ ਜਿਹੜੀ, ਇਹ ਥੋੜ੍ਹੀ ਜਿਹੀ ਤਿੱਖੀ ਦਸਤਾਰ ਬੰਨੀ ਇਹਨਾਂ ਨੇ, ਵਿਦਆਊਟ 50, ਥੋੜ੍ਹੀ ਜਿਹੀ ਗੋਲ ਆ। ਅਸੀਂ ਵੀ ਇਸੇ ਤਰੀਕੇ ਨਾਲ ਸਜਾਣੀ ਹੈ ਦਸਤਾਰ। ਜਿਹੜੇ ਮੇਰੇ ਵੀਰ ਨਵੇਂ ਨੇ ਜਾਂ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਨੂੰ ਕਲਿੱਕ ਕਰ ਲੈਣ ਤਾਂ ਜੋ ਨਵੀਆਂ ਵੀਡੀਓ ਉਹਨਾਂ ਤੱਕ ਪਹੁੰਚਦੀਆਂ ਰਹਿਣ। ਇਸੇ ਤਰੀਕੇ ਨਾਲ ਅਸੀਂ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾਉਂਦੇ ਰਵਾਂਗੇ ਤੇ ਸਿਖਾਉਂਦੇ ਰਵਾਂਗੇ। ਤੇ ਹੁਣ ਆਪਾਂ ਦਸਤਾਰ ਬਾਰੇ ਗੱਲਬਾਤ ਕਰਦੇ ਹਾਂ ਜੀ। ਦੋਨਾਂ ਸਾਈਡਾਂ ਤੋਂ ਦਸਤਾਰ ਨੂੰ ਗਿੱਲਾ ਕਰ ਲਿਆ। ਗਿੱਲਾ ਕਰਕੇ ਇਸ ਤਰੀਕੇ ਨਾਲ ਪਾਣੀ ਨੂੰ ਚੰਗੀ ਤਰ੍ਹਾਂ ਰਚਾ ਲੈਣਾ ਹੈ। ਜਿਹੜੇ ਦੋ ਪੇਚ ਤੁਸੀਂ ਹੱਥ 'ਚ ਫੜੇ ਹੋਏ ਆ, ਇਹਨਾਂ 'ਚੋਂ ਇੱਕ ਪੇਚ ਨੂੰ ਤੁਸੀਂ ਕਿਤੇ ਬੰਨ੍ਹ ਦੇਣਾ ਹੈ ਤੇ ਦੂਜੇ ਪੇਚ ਨੂੰ ਫੜ ਕੇ ਤੁਸੀਂ ਪੂਣੀ ਕਰਨੀ ਸਟਾਰਟ ਕਰ ਦੇਣੀ ਹੈ। ਤੇ ਆਪਣੀ ਜਿਹੜੀ ਦਸਤਾਰ ਹੈ, 7.5 ਮੀਟਰ ਦੀ ਦਸਤਾਰ ਹੈ, ਰੂਬੀਆ ਵੈਲ ਕੱਪੜਾ ਹੈ ਇਹਦਾ। ਧਿਆਨ ਨਾਲ ਸੁਣਿਓ, ਰੂਬੀਆ ਵੈਲ ਕੱਪੜਾ ਹੈ, ਰੂਬੀਆ ਵੈਲ ਕੈਮੀਕਲ ਕੱਪੜਾ ਨਹੀਂ ਹੈਗਾ, ਇਹ ਇਕੱਲਾ ਰੂਬੀਆ ਵੈਲ ਹੈ ਇਹ। ਤੇ ਇਹਨੂੰ ਕੀ ਕਰਨਾ ਹੈ, ਖੱਬੇ ਪਾਸੇ ਸਿਲਾਈ ਰੱਖ ਕੇ ਤੁਸੀਂ ਦੋਨਾਂ ਸਾਈਡਾਂ ਤੋਂ ਬਰਾਬਰ ਫੜ ਲੈਣਾ ਜਿੰਨੀ ਦੂਰ ਸਿਲਾਈ ਆ। ਫਿਰ ਦੋਨਾਂ ਪਾਸੋਂ ਕੱਪੜਾ ਅੰਦਰ ਨੂੰ ਕਰਕੇ ਤੁਸੀਂ ਪੂਣੀ ਕਰਨੀ ਸਟਾਰਟ ਕਰ ਦੇਣੀ ਹੈ। ਦੇਖੋ, ਕਿਸੇ ਵਰਗੀ ਦਸਤਾਰ ਸਜਾਉਣ ਵੇਲੇ ਤੁਹਾਨੂੰ ਬਹੁਤ ਜ਼ਿਆਦਾ ਚੀਜ਼ਾਂ ਹੁੰਦੀਆਂ ਜਿਹੜੀਆਂ ਧਿਆਨ ਦੇ ਵਿੱਚ ਰੱਖਣਾ ਹੁੰਦਾ ਕਿ ਪੂਣੀ ਤੁਹਾਨੂੰ ਕਿਸ ਤਰੀਕੇ ਨਾਲ ਕਰਨੀ ਆ ਤੇ ਉਹਨਾਂ ਨੇ ਬੇਸ ਕਿੱਦਾਂ ਦਾ ਸਜਾਇਆ ਹੋਊਗਾ ਤੇ ਉਹਨਾਂ ਦੀ ਦਸਤਾਰ ਲੱਗਦੀ ਕਿੱਦਾਂ ਫਰੰਟ ਤੋਂ, ਬੈਕ ਤੋਂ, ਰਾਈਟ ਜਾਂ ਲੈਫਟ ਸਾਈਡ ਤੋਂ। ਅਸੀਂ ਵੀ ਇਸੇ ਤਰੀਕੇ ਨਾਲ ਤੁਹਾਨੂੰ ਸਜਾ ਕੇ ਦਿਖਾਉਣਾ ਹੈ। ਸੈਂਟਰ ਦੇ ਵਿੱਚੋਂ ਦੇਖੋ ਤੁਸੀਂ ਪੂਣੀ ਕਿੰਨੀ ਕੁ ਚੌੜੀ ਕਰਨੀ ਹੈ। ਮੈਨੂੰ ਜਿੰਨੀ ਕੁ ਸਫੀਸ਼ੀਐਂਟ ਲੱਗੀ, ਮੈਂ ਉਨੀ ਕੁ ਚੌੜੀ ਰੱਖ ਲਈ ਹੈ। ਗਿੱਠ ਕੁ ਇੰਚ ਚੌੜੀ ਰੱਖੀ ਹੈ ਪੂਣੀ। ਜਿਹੜੇ ਪੱਲੇ ਅਸੀਂ ਫੜਦੇ ਆ ਰਹੇ ਸੀ, ਉਹੀ ਪੱਲੇ ਉੱਪਰਲੇ ਫੜਦੇ ਹੋਏ ਅੱਗੇ ਨੂੰ ਜਾਣਾ ਤੇ ਤੁਹਾਡੀ ਪੂਣੀ ਹੈ ਜਿਹੜੀ ਕੰਪਲੀਟ ਹੋ ਜਾਵੇਗੀ। ਹੁਣ ਗੱਲਬਾਤ ਕਰਦੇ ਹਾਂ ਅਸੀਂ ਬੇਸ ਦੀ। ਬੇਸ ਨੂੰ ਸਜਾਉਣ ਲਈ ਤੁਸੀਂ ਖੱਬੇ ਪਾਸੇ ਇਕੱਲਾ ਜੂੜਾ ਕਰ ਲੈਣਾ ਹੈ। ਜੇ ਤੁਹਾਡੇ ਕੇਸ ਜ਼ਿਆਦਾ ਵੱਡੇ ਨੇ, ਫਿਰ ਖੱਬੇ ਪਾਸੇ ਇਕੱਲਾ ਜੂੜਾ ਨਾ ਕਰਿਓ, ਜੂੜਾ ਸੈਂਟਰ 'ਚ ਕਰਕੇ ਛੋਟਾ ਜਿਹਾ ਬੇਸ ਰੱਖ ਲਿਓ ਖੱਬੇ ਪਾਸੇ, ਕਿਉਂਕਿ ਉਹਨਾਂ ਦੀ ਦਸਤਾਰ ਆ ਜਿਹੜੀ ਉਹ ਜ਼ਿਆਦਾ ਬਾਹਰ ਨੂੰ ਨਹੀਂ ਹੁੰਦੀ। ਅਸੀਂ ਵੀ ਜ਼ਿਆਦਾ ਬਾਹਰ ਨੂੰ ਨਹੀਂ ਕੱਢਣੀ, ਅਸੀਂ ਗੁਲਾਈ ਦੀ ਸ਼ੇਪ 'ਚ ਦਸਤਾਰ ਸਜਾਣੀ ਹੈ, ਬਟ ਦਸਤਾਰ ਥੋੜ੍ਹੀ ਜਿਹੀ ਛੋਟੀ ਲੱਗਣੀ ਚਾਹੀਦੀ ਹੈ। ਜ਼ਰੂਰੀ ਨਹੀਂ ਹੈਗਾ ਕਿ ਤੁਹਾਡੇ ਫੇਸ 'ਤੇ ਆ ਕੇ ਦਸਤਾਰ ਹਮੇਸ਼ਾ ਉਹਨਾਂ ਦੀ ਦਸਤਾਰ ਵਾਂਗ ਛੋਟੀ ਹੀ ਲੱਗੇ। ਕਈਆਂ ਦੇ ਫੇਸ ਜਿੱਦਾਂ ਮੇਰੇ ਵਰਗਾ ਫੇਸ ਆ, ਮੇਰਾ ਫੇਸ ਲੰਬਾ ਆ, ਉਹਨਾਂ ਦਾ ਫੇਸ ਗੋਲ ਆ, ਅਤੇ ਮੇਰੇ ਫੇਸ ਦੇ ਲੰਬੇ ਹੋਣ ਦੇ ਕਾਰਨ ਮੇਰੇ ਦਸਤਾਰ ਕਈ ਵਾਰ ਗੋਲ ਜ਼ਿਆਦਾ ਲੱਗਣ ਲੱਗ ਜਾਂਦੀ ਆ। ਇਸ ਚੀਜ਼ ਨੂੰ ਤੁਸੀਂ ਥੋੜ੍ਹਾ ਇਗਨੋਰ ਕਰਨਾ ਹੈ, ਬਟ ਦਸਤਾਰ ਜਿਹੜੀ ਹੈ ਮੈਂ ਤੁਹਾਨੂੰ ਹੂਬਹੂ ਉਹਨਾਂ ਵਰਗੀ ਸਜਾ ਕੇ ਦਿਖਾਣੀ ਹੈ। ਤੁਸੀਂ ਜਦੋਂ ਆਪਣੇ ਸਜਾਓਗੇ ਤਾਂ ਤੁਹਾਨੂੰ ਪਤਾ ਲੱਗ ਜਾਏਗਾ ਕਿ ਮੈਂ ਕਿਹੜੀਆਂ ਚੀਜ਼ਾਂ ਦੀ ਗੱਲ ਕਰ ਰਿਹਾ। ਅਗਰ ਤੁਸੀਂ ਵੀ ਇਸ ਤਰੀਕੇ ਦੀ ਦਸਤਾਰ ਸਿੱਖਣਾ ਚਾਹੁੰਦੇ ਹੋ ਤਾਂ ਮੇਰੇ ਵੀਰੋ ਸਾਡੇ ਨਾਲ ਜੁੜੇ ਰਹੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਦਸਤਾਰਾਂ ਕਿਹੋ ਜਿਹੀਆਂ ਲੱਗਦੀਆਂ ਹੁੰਦੀਆਂ। ਜੇ ਤੁਹਾਨੂੰ ਕਿਸੇ ਸਟਾਈਲ ਦਾ ਦਸਤਾਰ ਦਾ ਟਿਊਟੋਰੀਅਲ ਚਾਹੀਦਾ ਤਾਂ ਉਹਨੂੰ ਕਮੈਂਟ 'ਚ ਦੱਸ ਸਕਦੇ ਹੋ, ਕੋਸ਼ਿਸ਼ ਕਰਾਂਗੇ ਜਲਦ ਤੋਂ ਜਲਦ ਲੈ ਕੇ ਆਉਣ ਦੀ। ਤੇ ਇੱਕ ਮੇਰੀ ਗੱਲ ਧਿਆਨ ਨਾਲ ਸੁਣੋ, ਜਿਹੜੇ ਮੇਰੇ ਵੀਰ ਖੁਦ ਦਸਤਾਰਾਂ ਦੀਆਂ ਵੀਡੀਓ ਪਾਉਂਦੇ ਨੇ, ਮੈਂ ਉਹਨਾਂ ਦੀਆਂ ਦਸਤਾਰਾਂ ਵਰਗੀਆਂ ਵੀਡੀਓ ਨਹੀਂ ਪਾਉਣੀਆਂ। ਮੈਂ ਉਹਨਾਂ ਵਰਗੀਆਂ ਦਸਤਾਰਾਂ ਦੀ ਵੀਡੀਓ ਪਾਉਣੀਆਂ ਨੇ ਜਿਹੜੇ ਵੀਡੀਓ ਪਾਉਂਦੇ ਨਹੀਂ ਹੈਗੇ ਦਸਤਾਰਾਂ ਦੀਆਂ, ਮਤਲਬ ਸੈਲੀਬ੍ਰਿਟੀ ਟਾਈਪ ਹੋ ਗਏ ਜਿਹੜੇ ਕੁਛ ਹੋਰ ਕਰਦੇ ਨੇ ਬਟ ਦਸਤਾਰ ਸੋਹਣੀ ਬੰਨ੍ਹਦੇ ਨੇ ਉਹਨਾਂ ਦੀਆਂ, ਠੀਕ ਹੈ ਜੀ। ਤੇ ਹੁਣ ਪਹਿਲੇ ਲੜ ਨੂੰ ਤੁਸੀਂ ਇਸ ਤਰੀਕੇ ਨਾਲ ਮੂੰਹ ਦੇ ਵਿੱਚ ਫੜ ਕੇ ਲਗਾ ਲੈਣਾ। ਦੇਖੋ, ਮੈਂ 50 ਨੂੰ ਉੱਪਰ ਚੱਕਤਾ ਹੋਇਆ ਤਾਂ ਜੋ 50 ਅੰਦਰ ਨਾ ਦਿਖੇ, ਬਟ ਜੇ ਮੈਂ ਇਹਦੇ ਤੋਂ ਉੱਪਰ ਜ਼ਿਆਦਾ ਚੱਕਦਾ ਤਾਂ ਕੇਸ ਬਾਹਰ ਆਣੇ ਸੀ, ਇਸ ਲਈ ਮੈਂ ਇਸ ਤੋਂ ਉੱਪਰ ਨਹੀਂ ਚੱਕੀ ਜ਼ਿਆਦਾ ਵੀ 50। ਤੇ ਮੇਰੇ ਵੀਰੋ ਇਸ ਤਰੀਕੇ ਨਾਲ ਤੁਸੀਂ ਦੂਜੇ ਲੜ ਨੂੰ ਲਗਾਉਣਾ, ਪਿੰਚ ਕਰਨਾ ਇੱਕ ਜਗ੍ਹਾ ਤੇ, ਵੱਟ ਖਿੱਚ ਕੇ ਲਾਣੇ ਆ, ਲੜ ਸਾਰੇ ਖਿੱਚ ਕੇ ਲਾਣੇ ਆ। ਉਹਨਾਂ ਦੀ ਜਿਹੜੀ ਦਸਤਾਰ ਆ ਜਿਹੜੀ ਉਹਨਾਂ ਨੇ ਸਜਾਈ ਹੁੰਦੀ ਹੈ, ਜ਼ਿਆਦਾਤਰ ਮੈਂ ਉਹਨਾਂ ਦੀ ਇੰਸਟਾਗ੍ਰਾਮ ਪ੍ਰੋਫਾਈਲ ਚੈੱਕ ਕੀਤੀ, ਕਈ Song check ਕੀਤੇ, ਤੇ ਉਹ ਤੋਂ ਬਾਅਦ 'ਚ ਮੈਂ ਦੇਖਿਆ ਉਹਨਾਂ ਦੀ ਕਈ ਜਗ੍ਹਾ 'ਤੇ ਲੜ ਲੱਗਦੇ ਹੁੰਦੇ, ਕਈ ਜਗ੍ਹਾ 'ਤੇ ਵੱਟ ਲੱਗਦੇ ਹੁੰਦੇ ਆ, ਠੀਕ ਆ, ਮਿਕਸ ਜਿਹੀ ਦਸਤਾਰ ਹੁੰਦੀ ਆ ਉਹਨਾਂ ਦੀ। ਤੁਸੀਂ ਵੀ ਇਸੇ ਤਰੀਕੇ ਨਾਲ ਜਾਂ ਤਾਂ ਵੱਟ ਪਾ ਲਿਓ ਜਾਂ ਸਿੱਧੇ ਸਿੱਧੇ ਵਟਾਂ ਵਾਲੇ ਲੜ ਰੱਖ ਲਿਓ, ਠੀਕ ਹੈ। ਤੁਸੀਂ ਇਸੇ ਤਰੀਕੇ ਨਾਲ ਕਰਨਾ, ਪਿੰਚ ਇੱਕੋ ਜਗ੍ਹਾ 'ਤੇ ਕਰਨਾ ਹੈ, ਲੜ ਜ਼ਿਆਦਾ ਚੌੜੇ ਨਹੀਂ ਲਗਾਉਣੇ, ਤੁਸੀਂ ਇੱਦਾਂ ਫੋਲਡ ਕਰਕੇ ਲਗਾ ਦੇਣਾ ਇੱਕ ਜਗ੍ਹਾ 'ਤੇ, ਸਾਰੇ ਲੜ ਪਿੰਚ ਕਰਨੇ ਆ। ਤਿੱਖੀ ਜਿਹੀ ਦਸਤਾਰ ਬੰਨ੍ਹਣੀ ਆ, ਬਟ ਹੋਵੇ ਤੁਹਾਡੀ ਦਸਤਾਰ ਗੋਲ, ਧਿਆਨ ਰੱਖਣਾ ਤੁਸੀਂ ਇਸ ਚੀਜ਼ ਦਾ। ਪਿੱਛੇ ਤੱਕ ਹਰ ਇੱਕ ਲੜ ਨੂੰ ਤੁਸੀਂ ਖਿੱਚ ਕੇ ਲਗਾਉਣਾ, ਨਾਲ ਦੀ ਨਾਲ ਗੋਲਾਈ ਨੂੰ ਮੇਨਟੇਨ ਕਰਨਾ ਹੈ। ਦੇਖੋ ਆਪਣੀ ਦਸਤਾਰ ਇਸ ਹਿੱਸੇ ਤੋਂ ਹੀ ਬਾਹਰ ਆਉਣੀ ਸ਼ੁਰੂ ਹੋ ਗਈ ਹੈ ਨਾ, ਤੁਸੀਂ ਵੀ ਇਸੇ ਤਰੀਕੇ ਨਾਲ ਕਰਨਾ ਹੈ ਤੇ ਉੱਪਰ ਦੀ ਦਸਤਾਰ ਥੋੜ੍ਹੀ ਜਿਹੀ ਅੰਦਰ ਚੱਲ ਜਾਏਗੀ। ਸਾਰੇ ਲੜ ਤੁਸੀਂ ਇੱਕੋ ਜਗ੍ਹਾ 'ਤੇ ਪਿੰਚ ਕਰਨੇ ਨੇ, ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ। ਦੋਨੋਂ ਪੱਲੇ ਬਰਾਬਰ ਕਰਕੇ ਸਾਰੀ ਦਸਤਾਰ ਸਜਾਉਣੀ ਹੈ, ਪਿੱਛੋਂ ਦੀ ਪਿੰਚ ਕਰਕੇ ਉੱਪਰੋਂ ਜੀ ਲੜ ਆ ਜਿਹੜੇ ਉਹ ਤੁਸੀਂ ਥੋੜ੍ਹੇ ਜਿਹੇ ਹਲਕੇ ਹਲਕੇ ਫਲਫੀ ਰੱਖਣੇ ਨੇ, ਫੁੱਲਮੇ ਲੜ ਰੱਖਣੇ ਨੇ। ਇਸ ਤਰੀਕੇ ਨਾਲ ਲੜ ਨੂੰ ਉੱਪਰ ਨੂੰ ਇਕੱਠਾ ਕਰਕੇ ਤੁਸੀਂ ਵੱਟ ਇਕੱਠੇ ਕਰ ਲੈਣੇ ਨੇ ਤੇ ਕੰਨ ਦੇ ਉੱਪਰੋਂ ਖਿੱਚ ਕੇ ਕੱਪੜਾ ਪਿੱਛੇ ਨੂੰ ਐਡਜਸਟ ਕਰ ਦੇਣਾ ਹੈ। ਤੇ ਫਿਰ ਕੀ ਕਰਨਾ ਹੈ, ਇਸ ਜਗ੍ਹਾ 'ਤੇ ਪਿੰਚ ਕਰਨਾ ਹੈ, ਐਨ ਜਿੱਥੇ ਸਾਡਾ ਨੱਕ ਹੁੰਦਾ ਉੱਥੇ ਜੀ ਪਿੰਚ ਕਰਨਾ ਐਨ ਸੈਂਟਰ ਦੇ ਵਿੱਚ, ਤਾਂ ਜੋ ਤੁਹਾਡੇ ਲੜ ਉਹਨਾਂ ਵਾਂਗ ਦਿਖਣ, ਕਿਉਂਕਿ ਇੱਥੋਂ ਜੀ ਆਪਾਂ ਜ਼ਿਆਦਾ ਚੌੜੇ ਨਹੀਂ ਲਗਾਉਣੇ ਲੜ, ਪਿੱਛੇ ਤੱਕ ਵਟਾਂ ਨੂੰ ਸੈੱਟ ਕਰਦੇ ਹੋ ਤੁਸੀਂ ਇਸ ਤਰੀਕੇ ਨਾਲ ਬੇਸ ਨੂੰ ਅੰਦਰ ਕਰ ਦੇਣਾ ਹੈ, ਦਸਤਾਰ ਨੂੰ ਮੋਹਲੇ ਹਿੱਸੇ ਤੋਂ ਦੱਬਣਾ ਹੈ ਤੇ ਦੇਖਣਾ ਹੈ ਕਿ ਦਸਤਾਰ ਉਹਨਾਂ ਵਰਗੀ ਲੱਗਦੀ ਹੈ ਸ਼ੇਪ ਦੇਖਣ ਨੂੰ, ਤਾਂ ਜੋ ਤੁਹਾਨੂੰ ਬਾਅਦ ਦੇ ਵਿੱਚ ਇਹ ਨਾ ਆਵੇ ਕਿ ਦਸਤਾਰ ਉਹਨਾਂ ਵਰਗੀ ਨਾ ਲੱਗੇ। ਜਦ ਤੱਕ ਤੁਹਾਡੀ ਤਸੱਲੀ ਨਹੀਂ ਹੁੰਦੀ ਉਸ ਤੱਕ ਦਸਤਾਰ ਦੀ ਸ਼ੇਪ ਨੂੰ ਦਿਮਾਗ ਦੇ ਵਿੱਚ ਰੱਖਣਾ ਹੈ। ਦੇਖੋ ਜਦੋਂ ਅਸੀਂ ਕਿਸੇ ਵਰਗੀ ਦਸਤਾਰ ਸਜਾਉਂਦੇ ਹਾਂ ਉਹਦੇ ਵਿੱਚ ਸਭ ਤੋਂ ਜ਼ਿਆਦਾ ਜ਼ਰੂਰੀ ਪੁਆਇੰਟ ਹੁੰਦਾ ਸ਼ੇਪ। ਜੇ ਸ਼ੇਪ ਤੁਹਾਡੀ ਉਹਨਾਂ ਵਰਗੀ ਨਹੀਂ ਹੈਗੀ ਨਾ, ਤਾਂ ਦਸਤਾਰ ਦੇ ਵੱਟ ਤੁਸੀਂ ਜਿੱਦਾਂ ਦੇ ਮਰਜ਼ੀ ਪਾ ਲਓ, ਲੜ ਜਿੱਦਾਂ ਦੇ ਮਰਜ਼ੀ ਪਾ ਲਓ, ਤਾਂ ਉਸ ਦਸਤਾਰ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ ਜਦ ਤੱਕ ਤੁਹਾਡੀ ਸ਼ੇਪ ਉਹਨਾਂ ਵਰਗੀ ਦੇਖਣ ਨੂੰ ਨਹੀਂ ਲੱਗਦੀ। ਜਦੋਂ ਸ਼ੇਪ ਉਹਨਾਂ ਵਰਗੀ ਹੈ ਫਿਰ ਤੁਸੀਂ ਵੱਟ ਜਿਹੋ ਜਿਹੇ ਮਰਜ਼ੀ ਪਾ ਲਓ, ਬੇਸ਼ੱਕ ਦੀ ਲੜ ਜਿਹੋ ਜਿਹੇ ਮਰਜ਼ੀ ਪਾ ਲਓ, ਉਹਦੇ ਨਾਲ ਤੁਹਾਡੀ ਦਸਤਾਰ ਦੀ ਸ਼ੇਪ 'ਤੇ ਫਰਕ ਨਹੀਂ ਪੈਣਾ, ਪਰ ਦਸਤਾਰ ਤੁਹਾਡੀ ਉਹਨਾਂ ਵਰਗੀ ਹੀ ਲੱਗੂਗੀ। ਅਤੇ ਤੁਸੀਂ ਦੇਖੋ ਇਸ ਜਗ੍ਹਾ 'ਤੇ ਅਸੀਂ ਫਿਰ ਜਿਹੜਾ ਲੜ ਆ ਇਹਨੂੰ ਪਿੰਚ ਕੀਤਾ ਇੱਕ ਜਗ੍ਹਾ 'ਤੇ, ਉੱਪਰੋਂ ਵੀ ਦਸਤਾਰ ਨੂੰ ਨਾਲ ਦੀ ਨਾਲ ਫੋਲਡ ਕਰਾਂਗੇ। ਧਿਆਨ ਰੱਖਣਾ ਹੈ ਦਸਤਾਰ ਜ਼ਿਆਦਾ ਬਾਹਰ ਨੂੰ ਨਾ ਆਵੇ ਅਤੇ ਉੱਪਰਲੇ ਹਿੱਸੇ ਤੋਂ ਹੁਣ ਅੰਦਰ ਨੂੰ ਜਾਣੀ ਚਾਹੀਦੀ ਹੈ ਦਸਤਾਰ। ਜਿਵੇਂ ਤੁਹਾਨੂੰ ਦਿਖਾਇਆ ਜਾ ਰਿਹਾ ਤੁਸੀਂ ਵੀ ਇਹ ਹੂਬਹੂ ਇਸੇ ਤਰੀਕੇ ਨਾਲ ਕਰਨਾ ਹੈ। ਇਹ ਸਾਰੀਆਂ ਚੀਜ਼ਾਂ ਤੁਹਾਨੂੰ ਉਦੋਂ ਸਮਝ ਆਉਣਗੀਆਂ ਜਦੋਂ ਤੁਸੀਂ ਇਹਨਾਂ ਚੀਜ਼ਾਂ ਦੀ ਬਹੁਤ ਪ੍ਰੈਕਟਿਸ ਕੀਤੀ ਹੋਏਗੀ। ਅੰਗੂਠੇ ਨਾਲ ਸਾਰੇ ਲੜਾਂ ਨੂੰ ਪਿੰਚ ਕਰਨਾ ਉੱਪਰੋਂ ਵੀ ਅਤੇ ਨੀਚੋਂ ਵੀ। ਜੇ ਕੋਈ ਵੱਟ ਤੁਹਾਨੂੰ ਢਿੱਲਾ ਲੱਗਦਾ ਹੋਵੇ ਤਾਂ ਉਹਨੂੰ ਖਿੱਚ ਕੇ ਪਿੱਛੇ ਟਾਈਟ ਕਰ ਦੇਣਾ ਹੈ ਅਤੇ ਦੇਖ ਲੈਣਾ ਦਸਤਾਰ ਦੀ ਜਿਹੜੀ ਸ਼ੇਪ ਆ ਉਹਨਾਂ ਵਰਗੀ ਲੱਗ ਰਹੀ ਹੈ। ਜੇ ਜ਼ਿਆਦਾ ਬਾਹਰ ਨੂੰ ਲੱਗ ਰਹੀ ਹੈ ਤਾਂ ਉਹਨੂੰ ਦੱਬ ਦੇਣਾ ਆ, ਜੇ ਜ਼ਿਆਦਾ ਅੰਦਰ ਨੂੰ ਲੱਗ ਰਹੀ ਹੈ ਤਾਂ ਉੱਪਰੋਂ ਦੀ ਲੜ ਪਿੰਚ ਕਰਕੇ ਥੋੜ੍ਹਾ ਬਾਹਰ ਨੂੰ ਕੱਢ ਲੈਣਾ ਹੈ। ਦਸਤਾਰ ਨੂੰ ਥੋੜ੍ਹਾ ਜਿਹਾ ਤਿੱਖੀ ਸਜਾਉਣਾ ਹੈ, ਧਿਆਨ ਰੱਖਣਾ ਇਸ ਚੀਜ਼ ਦਾ। ਅਤੇ ਸੱਜੇ ਪਾਸੇ ਜਿਹੜਾ ਇਹ ਲੜ ਲਾਉਣਾ ਹੈ ਇਹਦੇ ਵਿੱਚ ਤੁਸੀਂ ਸਿੰਗਲ ਪੱਲਾ ਨੀਚੇ ਨੂੰ ਖੋਲ੍ਹਣਾ ਬਾਹਰਲੀ ਸਾਈਡ ਵਾਲਾ ਅਤੇ ਅੰਦਰਲੇ ਪੱਲੇ ਨੂੰ ਉੱਪਰ ਚੱਕ ਦੇਣਾ ਹੈ। ਅਤੇ ਇਹ ਨਾਲ ਦਸਤਾਰ ਰਾਈਟ ਸਾਈਡ ਤੋਂ ਵੀ ਤੁਹਾਡੀ ਗੋਲ ਹੋਏਗੀ। ਉੱਪਰੋਂ ਜੀ ਲੜ ਨੂੰ ਅੰਦਰ ਨੂੰ ਫੋਲਡ ਕਰਦੇ ਹੋਏ ਤੁਸੀਂ ਇਸ ਤਰੀਕੇ ਨਾਲ ਪੇਚ ਨੂੰ ਖਿੱਚ ਲੈਣਾ ਨੀਚੇ ਅਤੇ ਦੋਨੋਂ ਅੱਖਾਂ ਲਗਭਗ ਬਰਾਬਰ ਢੱਕਣੀਆਂ ਨੇ। ਦੇਖੋ ਉਹਨਾਂ ਦੀ ਦਸਤਾਰਾਂ ਦੇ ਵਿੱਚ ਕਈ ਵਾਰ ਉਹਨਾਂ ਦੀ ਅੱਖਾਂ ਸਾਰੀਆਂ ਬਾਹਰ ਹੁੰਦੀਆਂ ਨੇ, ਮਤਲਬ ਕਿ ਜਿਹੜੇ ਭਰਵੱਟੇ ਹੁੰਦੇ ਨੇ ਉਹ ਸਾਰੇ ਬਾਹਰ ਹੁੰਦੇ ਨੇ, ਕਈ ਵਾਰ ਥੋੜ੍ਹੇ ਥੋੜ੍ਹੇ ਢੱਕੇ ਹੁੰਦੇ ਨੇ। ਇਸ ਚੀਜ਼ ਨੂੰ ਤੁਸੀਂ ਆਪਣੀ ਲੋੜ ਮੁਤਾਬਿਕ ਕਰਨਾ ਹੈ, ਆਪਾਂ ਦਸਤਾਰ ਦੀ ਸ਼ੇਪ ਵੱਲ ਧਿਆਨ ਦੇਵਾਂਗੇ। ਦੇਖੋ ਇਸ ਪੇਚ ਨੂੰ ਅਸੀਂ ਦੋਨਾਂ ਸਾਈਡਾਂ ਤੋਂ ਪਿੰਚ ਕਰਕੇ ਕਿੰਨਾ ਪਤਲਾ ਲਗਾਇਆ ਹੈ ਨਾ, ਉੱਪਰ ਮਤਲਬ ਚੌੜਾਈ ਇਹਦੀ ਘੱਟ ਰੱਖੀ ਹੈ ਅਤੇ ਇਹਦੇ ਵੀ ਵੱਟ ਬਣਾ ਕੇ ਇਹਨੂੰ ਉੱਪਰੋਂ ਜੀ ਪਿੰਚ ਕਰਕੇ ਅਸੀਂ ਇਸ ਤਰੀਕੇ ਨਾਲ ਸ਼ੇਪ ਬਣਾ ਕੇ ਰੱਖ ਲਈ ਹੈ। ਹੁਣ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੀ ਦਸਤਾਰ ਵਰਗੀ ਸ਼ੇਪ ਆ ਰਹੀ ਨਾ ਸਾਡੀ।
ਇਹ ਚੀਜ਼ ਤੁਸੀਂ ਦਿਮਾਗ ਦੇ ਵਿੱਚ ਰੱਖਣੀ ਹੈ। ਪਹਿਲਾਂ ਇੱਕ ਵਾਰੀ ਚੰਗੀ ਤਰ੍ਹਾਂ ਉਹਨਾਂ ਦੀ ਦਸਤਾਰ ਨੂੰ ਦੇਖਣਾ ਹੈ, ਹਰ ਇੱਕ ਹਿੱਸੇ ਤੋਂ ਉਹਨਾਂ ਦੀ ਦਸਤਾਰ ਦਾ ਮੁਆਇਨਾ ਕਰਨਾ ਹੈ ਅਸੀਂ ਕਿ ਉਹਨਾਂ ਦੀ ਦਸਤਾਰ ਖੱਬੇ ਪਾਸਿਓਂ ਫਰੰਟ ਤੋਂ ਜਾਂ ਰਾਈਟ ਸਾਈਡ ਤੋਂ ਕਿੱਦਾਂ ਦੀ ਲੱਗ ਰਹੀ ਹੈ, ਉੱਪਰੋਂ ਜੀ ਲੜ ਕਿੱਦਾਂ ਰਹੇ ਨੇ ਅਤੇ ਆਖਰੀ ਲੜ ਕਿੱਦਾਂ ਦਾ ਲਗਾਇਆ ਉਹਨਾਂ ਨੇ। ਇੱਕ ਇੱਕ ਕਰਕੇ ਉੱਪਰੋਂ ਜੀ ਸਾਰੇ ਪੇਚਾਂ ਨੂੰ ਅਸੀਂ ਪਿੰਚ ਕਰਾਂਗੇ ਅੰਦਰ ਨੂੰ ਅਤੇ ਸਿਲਾਈ ਦੀ ਹੈਲਪ ਨਾਲ ਉੱਤੋਂ ਜੀ ਅਸੀਂ ਇੱਕ ਇੱਕ ਕਰਕੇ ਸਾਰੇ ਲੜਾਂ ਨੂੰ ਫੋਲਡ ਕਰਾਂਗੇ। ਜਿਹੜੇ ਵੱਟ ਨੇ ਇਸ ਜਗ੍ਹਾ ਤੋਂ ਜੇ ਕੋਈ ਲੜ ਤੁਹਾਨੂੰ ਜਾਂ ਵੱਟ ਤੁਹਾਨੂੰ ਢਿੱਲਾ ਲੱਗਦਾ ਹੈ ਤਾਂ ਉਹਨੂੰ ਟਾਈਟ ਕਰ ਲੈਣਾ ਹੈ, ਖਿੱਚ ਕੇ ਸਿਲਾਈ ਦੀ ਹੈਲਪ ਨਾਲ ਅੰਦਰ ਕਰ ਦੇਣਾ ਹੈ। ਉੱਪਰਲੀ ਸਾਈਡ ਤੋਂ ਵੀ ਜਿਹੜੇ ਲੜ ਨੇ ਉਹਨਾਂ ਨੂੰ ਆਪਾਂ ਥੋੜ੍ਹੇ ਜਿਹੇ ਫੁਲਮੇ ਫੁਲਮੇ ਰੱਖਣਾ ਹੈ। ਧਿਆਨ ਰੱਖਣਾ ਉੱਪਰੋਂ ਜੀ ਉੱਪਰਲੀ ਸਾਈਡ ਤੋਂ ਜਿਹੜੇ ਲੜ ਆ, ਮੂਹਰਲੀ ਸਾਈਡ ਤੋਂ ਜਿਹੜੀ ਫਰੰਟ ਆ ਜਿੱਥੋਂ ਤੁਸੀਂ ਸਾਰੇ ਵੱਟ ਨੀਚੋਂ ਜੀ ਬਰਾਬਰ ਰੱਖੇ ਆ, ਉਹ ਉੱਪਰੋਂ ਵੀ ਬਰਾਬਰ ਹੋਣੇ ਚਾਹੀਦੇ ਨੇ ਤਾਂ ਜੋ ਤੁਹਾਡੀ ਦਸਤਾਰ ਪਿੱਛੇ ਨੂੰ ਖਿਸਕੇ ਨਾ। ਅਤੇ ਦਸਤਾਰ ਦੀ ਜਿਹੜੀ ਸ਼ੇਪ ਹੈ ਇੱਥੋਂ ਹੀ ਥੋੜ੍ਹੀ ਜਿਹੀ ਉੱਪਰ ਨੂੰ ਮੋਲਡ ਹੋਣੀ ਚਾਹੀਦੀ ਹੈ। ਅਤੇ ਜਿਹੜੀ 50 ਆ ਜਿੰਨੀ ਕੋਸ਼ਿਸ਼ ਹੋ ਸਕੇ ਉਨੀ ਉੱਪਰ ਕਰ ਲਿਓ, ਕਿਉਂਕਿ ਜੇ ਜ਼ਿਆਦਾ ਉੱਪਰ ਕਰੋਗੇ ਤਾਂ ਤੁਹਾਡੇ ਕੇਸ ਬਾਹਰ ਆ ਜੂਗੇ। ਮੇਰੇ ਕੇਸ ਬਾਹਰ ਆਏ ਨੇ ਸੀ ਜੇ ਮੈਂ ਜ਼ਿਆਦਾ ਉੱਪਰ ਚੱਕਦਾ, ਇਸ ਲਈ ਮੈਂ ਉਨੀ ਕੁ ਛੱਡਤੀ ਹੋਈ ਹੈ। ਬਟ ਉਹਨਾਂ ਵਰਗੀ ਦਸਤਾਰ ਸਜਾ ਕੇ ਦਿਖਾਉਣ ਦੇ ਚੱਕਰ 'ਚ ਮੈਂ ਪੂਰਾ ਮੱਥਾ ਤੁਹਾਨੂੰ ਐਨ ਖਾਲੀ ਕਰਕੇ ਦਿਖਾਇਆ, ਠੀਕ ਹੈ, ਕਿਉਂਕਿ ਸੈਂਟਰ ਦੇ ਵਿੱਚ ਵੀ ਬਣੇ ਪ੍ਰੋਪਰ। ਅਤੇ ਕਲਗੀ ਵਾਲੇ ਪੇਚ ਨੂੰ ਖੋਲ੍ਹ ਕੇ ਦੋਨਾਂ ਸਾਈਡਾਂ ਤੋਂ ਇਸ ਲੜ ਨੂੰ ਚੰਗੀ ਤਰ੍ਹਾਂ ਅੰਦਰ ਕਰਨ ਤੋਂ ਬਾਅਦ 'ਚੋਂ ਖਿੱਚ ਕੇ ਲੜ ਨੂੰ ਰੱਖਣਾ ਹੈ ਅਤੇ ਦੋਨੋਂ ਅੱਖਾਂ ਤੁਹਾਡੀਆਂ ਬਰਾਬਰ ਹੋਣੀਆਂ ਚਾਹੀਦੀਆਂ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ। ਜਿੰਨਾ ਕੁ ਲੋੜ ਆ ਜਾਂ ਜਿੰਨਾ ਕੁ ਚੌੜਾ ਉਹਨਾਂ ਨੇ ਪੇਚ ਲਗਾਇਆ ਉਨਾ ਕੁ ਚੌੜਾ ਖੋਲ੍ਹ ਲੈਣਾ ਹੈ। ਖੋਲ੍ਹ ਕੇ ਇਹਨੂੰ ਵੀ ਅਸੀਂ ਸਿੱਧਾ ਲਗਾ ਕੇ ਹੀ ਦਿਖਾਵਾਂਗੇ। ਪਹਿਲਾਂ ਇਸ ਪੇਚ ਨੂੰ ਲਗਾ ਲੈਣਾ ਚੰਗੀ ਤਰ੍ਹਾਂ ਖੋਲ੍ਹ ਕੇ ਟਾਈਟ ਕਰਕੇ। ਇਹ ਜਗ੍ਹਾ ਤੋਂ ਤੁਸੀਂ ਸਿਲਾਈ ਦੀ ਹੈਲਪ ਨਾਲ ਸਾਰੇ ਵੱਟ ਆ ਜਿਹੜੇ ਉਹ ਸਾਫ਼ ਕਰ ਸਕਦੇ ਹੋ। ਮੈਨੂੰ ਥੋੜ੍ਹੀ ਜਿਹੀ ਆਦਤ ਆ ਦਸਤਾਰ ਨੂੰ ਹਰ ਇੱਕ ਹਿੱਸੇ ਤੋਂ ਜ਼ਿਆਦਾ ਸਾਫ਼ ਕਰਨ ਦੀ, ਅਤੇ ਇਸ ਲਈ ਮੈਂ ਇੱਥੋਂ ਹਮੇਸ਼ਾ ਦਸਤਾਰ ਨੂੰ ਸਾਫ਼ ਕਰਦਾ ਹਾਂ। ਅਤੇ ਉੱਪਰੋਂ ਹੀ ਹੱਥ ਰੱਖ ਕੇ ਦਸਤਾਰ ਨੂੰ ਇਸ ਤਰੀਕੇ ਨਾਲ ਖਿੱਚ ਕੇ ਕਲਗੀ ਵਾਲਾ ਲੜ ਲਾਉਣਾ ਹੈ। ਇਹਦੇ ਨਾਲ ਤੁਹਾਡਾ ਲੜ ਪਿੱਛੇ ਨੂੰ ਖਿਸਕਦਾ ਨਹੀਂ ਹੈਗਾ। ਅਤੇ ਜਿਹੜੇ ਲੜ ਨੀਚੇ ਜੀ ਅੰਦਰੋਂ ਝਾਤੀ ਮਾਰ ਰਹੇ ਨੇ ਉਹਨਾਂ ਨੂੰ ਉਂਗਲ ਨਾਲ ਅੰਦਰ ਨੂੰ ਕਰ ਦੇਣਾ ਹੋਰ, ਅਤੇ ਦੇਖ ਲੈਣਾ ਆਪਣੀ ਦਸਤਾਰ ਦੀ ਜਿਹੜੀ ਸ਼ੇਪ ਆ ਉਹਨਾਂ ਵਰਗੀ ਹੈ, ਅਤੇ ਬਾਕੀ ਬਚਦੇ ਲੜ ਨੂੰ ਤੁਸੀਂ ਅੰਦਰ ਕਰ ਦੇਣਾ ਹੈ। ਉੱਪਰ ਦੋ ਤਿੰਨ ਪਿੰਨਾਂ ਲਗਾ ਲਿਓ, ਇਹਦੇ ਨਾਲ ਤੁਹਾਡਾ ਲੜ ਆ ਜਿਹੜਾ ਟਿਕਿਆ ਰਹੂਗਾ, ਕਿਉਂਕਿ ਇਹ ਪ੍ਰੋਪਰ ਪੂਰਾ ਲੜ ਹੈ, ਇਹ ਨਾ ਤਾਂ ਇਹ ਛੋਟਾ ਹੈ ਨਾ ਇਹ ਵੱਡਾ ਹੈ। ਉੱਪਰ ਤਿੰਨ ਚਾਰ ਪਿੰਨਾਂ ਲਗਾ ਲਿਓ ਜਿਹਨਾਂ ਤੁਹਾਡਾ ਲੜ ਸਾਰੀ ਦਿਹਾੜੀ ਟਿਕਿਆ ਰਹੂਗਾ। ਅਤੇ ਮੇਰੇ ਵੀਰੋ ਉੱਪਰ ਪਿੰਨਾਂ ਲਗਾਉਣ ਤੋਂ ਬਾਅਦ 'ਚ ਤੁਸੀਂ ਕੀ ਕਰਨਾ, ਦੇਖ ਲੈਣਾ ਦਸਤਾਰ ਦੀ ਸ਼ੇਪ ਬਰਾਬਰ ਆ, ਦੋਨੋਂ ਅੱਖਾਂ ਬਰਾਬਰ ਨੇ। ਇਸ ਜਗ੍ਹਾ ਤੋਂ ਤੁਸੀਂ ਜਿਹੜੇ ਵੱਟ ਆ ਜੇ ਤਾਂ ਸਾਫ਼ ਕਰਨਾ ਚਾਹੁੰਦੇ ਹੋ ਤਾਂ ਸਾਫ਼ ਕਰ ਸਕਦੇ ਹੋ, ਜੇ ਰੱਖਣੇ ਆ ਤਾਂ ਰੱਖ ਲਓ। ਵੱਟਾਂ ਵਾਲੀ ਪੱਗ ਆ, ਕੋਈ ਗੱਲ ਨਹੀਂ, ਇਹ ਵੀ ਜੱਚਦੇ ਹੁੰਦੇ ਆਪਣੀ ਜਗ੍ਹਾ 'ਤੇ। ਅਤੇ ਉੱਪਰਲੀ ਸਾਈਡ ਤੋਂ ਹਰ ਇੱਕ ਹਿੱਸੇ ਤੋਂ ਦਸਤਾਰ ਦੀ ਸ਼ੇਪ ਨੂੰ ਮੇਨਟੇਨ ਕਰਨ ਤੋਂ ਬਾਅਦ ਦੇਖ ਲਓ ਇਹ ਦਸਤਾਰ ਉਹਨਾਂ ਵਰਗੀ ਲੱਗ ਰਹੀ ਹੈ, ਤਾਂ ਫਿਰ ਅਸੀਂ ਉੱਪਰੋਂ ਜੀ ਦਸਤਾਰ ਨੂੰ ਕੰਪਲੀਟ ਕਰਾਂਗੇ। ਦੇਖੋ ਰਹਿੰਦੀ ਖੁੰਦੀ ਕਮੀ ਪੇਸ਼ੀ ਜੇ ਤੁਹਾਨੂੰ ਕਿਤੋਂ ਵੀ ਲੱਗੇ ਤਾਂ ਤੁਸੀਂ ਉਹ ਨਾਲ ਦੀ ਨਾਲ ਸਹੀ ਕਰਨੀ ਹੈ। ਪਿੱਛੇ ਤੱਕ ਕਲਗੀ ਵਾਲੇ ਲੜ ਨੂੰ ਦੋਨਾਂ ਸਾਈਡਾਂ ਤੋਂ ਸਾਫ਼ ਕਰਨ ਤੋਂ ਬਾਅਦ ਤੁਸੀਂ ਇਸ ਤਰੀਕੇ ਨਾਲ ਦੇਖ ਲੈਣਾ ਦਸਤਾਰ ਤੁਹਾਡੀ ਪ੍ਰੋਪਰ ਓਕੇ ਆ। ਅਤੇ ਅੰਦਰਲੀ ਸਾਈਡ ਤੋਂ ਜੇ ਤੁਹਾਨੂੰ ਲੱਗੇ 50 ਜ਼ਿਆਦਾ ਨੀਵੀਂ ਆ ਤਾਂ ਉਹਨੂੰ ਅੰਦਰ ਗਾਇਬ ਕਰ ਦੇਣਾ ਹੈ। 50 ਤੁਹਾਡੀ ਥੋੜ੍ਹੀ ਜਿਹੀ ਜੇ ਕੇਸ ਤੁਹਾਡੇ ਜ਼ਿਆਦਾ ਨੀਵੇਂ ਨੇ ਨਾ ਤਾਂ ਉਹ ਦਿਖੂਗੀ ਦਿਖੂਗੀ, ਕਿਉਂਕਿ ਜੇ ਤੁਸੀਂ 50 ਜ਼ਿਆਦਾ ਉੱਪਰ ਚੱਕਤੀ ਤਾਂ ਕੇਸ ਬਾਹਰ ਆਉਣੇ ਸ਼ੁਰੂ ਹੋ ਜਾਣੇ ਉੱਥੋਂ ਜੀ, ਅਤੇ ਉਹ ਚੀਜ਼ ਚੰਗੀ ਨਹੀਂ ਲੱਗਣੀ। ਅਤੇ ਇਸ ਲਈ ਫਰੰਟ ਤੋਂ ਦੇਖੇ ਤਾਂ ਉਹ 50 ਨਹੀਂ ਦਿਖਦੀ, ਜਦੋਂ ਆਪਾਂ ਖੱਬੇ ਪਾਸੇ ਝਾਤੀ ਮਾਰਦੇ ਹਾਂ ਉਦੋਂ ਦਿਖਦੀ ਆ। ਉੱਪਰੋਂ ਜੀ ਹੁਣ ਆਪਾਂ ਕੀ ਕਰਨਾ ਹੈ, ਉੱਪਰਲੇ ਹਿੱਸੇ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਡਬਲ ਵਿਛਾਵਾਂਗੇ ਉੱਪਰ, ਅਤੇ ਖੱਬੇ ਪਾਸੇ ਤੁਹਾਡਾ ਖੁੱਲ੍ਹਾ ਹਿੱਸਾ ਹੋਊਗਾ, ਸੱਜੇ ਪਾਸੇ ਬੰਦ ਹਿੱਸਾ ਹੋਊਗਾ। ਖੱਬੇ ਪਾਸੇ ਦੋਨੋਂ ਪੱਲੇ ਅੰਦਰ ਕਰਨੇ ਨੇ ਚੰਗੀ ਤਰ੍ਹਾਂ, ਦੇਖੋ ਹੱਥ ਨਾਲ ਬੇਸ ਦੇ ਉੱਪਰੋਂ ਜੀ ਕੱਪੜਾ ਅੰਦਰ ਤੱਕ ਕਰਨਾ ਹੈ, ਅਤੇ ਇਸੇ ਤਰੀਕੇ ਨਾਲ ਸੱਜੇ ਪਾਸੇ ਕਰਨਾ ਹੈ। ਸੱਜੇ ਪਾਸੇ ਆਖਰੀ ਲੜ ਦੇ ਵਿੱਚ ਕਰ ਦੇਣਾ ਕੱਪੜਾ, ਅਤੇ ਫਿਰ ਪਿੱਛੋਂ ਜੀ ਲੁੱਪੀ ਵਾਲਾ ਪੱਲਾ ਖਿੱਚ ਕੇ ਅੰਦਰ ਨੂੰ ਖਿੱਚ ਲੈਣਾ ਕੱਪੜੇ ਨੂੰ।
ਤੇ ਹੁਣ ਮੇਰੇ ਵੀਰੋ, ਤੁਸੀਂ ਜੇ ਚਾਹੋ ਤਾਂ ਦੂਜੇ ਸ਼ੀਸ਼ੇ ਨਾਲ ਦਸਤਾਰ ਦੀ ਸਫਾਈ ਕਰ ਸਕਦੇ ਹੋ, ਕਿਉਂਕਿ ਉੱਪਰੋਂ ਜੀ ਅਸੀਂ ਲੜਾਂ ਨੂੰ ਦੇਖਿਆ ਨਹੀਂ ਹੈਗਾ। ਜਾਂ ਤਾਂ ਤੁਸੀਂ ਲੜਾਂ ਨੂੰ ਇੱਦਾਂ ਹੀ ਛੱਡ ਦਿਓ ਇੱਕ ਵਾਰੀ ਫੋਲਡ ਕਰਕੇ, ਠੀਕ ਹੈ। ਇੱਦਾਂ ਲੜਾਂ ਦੇ ਵਿੱਚ ਥੋੜ੍ਹੇ ਥੋੜ੍ਹੇ ਵਟ ਰਹਿਣਗੇ, ਬਟ ਲੜਾਂ ਦਾ ਜਿਹੜਾ ਗੈਪ ਆ ਉਹ ਬਰਾਬਰ ਰੱਖਣਾ ਹੈ ਤੁਸੀਂ ਹਮੇਸ਼ਾ। ਜੇ ਸਾਫ਼ ਕਰਨ ਦਾ ਮਨ ਆ ਤਾਂ ਉਹ ਵੀ ਤੁਹਾਨੂੰ ਮੈਂ ਕਰਕੇ ਦਿਖਾ ਦਿੰਦਾ। ਸਲਾਈ ਦੀ ਹੈਲਪ ਨਾਲ ਤੁਸੀਂ ਲੜਾਂ ਨੂੰ ਸਾਫ਼ ਵੀ ਕਰ ਸਕਦੇ ਹੋ। ਉਹਨਾਂ ਦੇ ਜਿਹੜੇ ਲੜ ਹੁੰਦੇ ਨੇ ਉੱਪਰੋਂ ਜੀ ਵਟਾਂ ਵਾਲੇ ਹੁੰਦੇ ਨੇ, ਮੈਂ ਤੁਹਾਨੂੰ ਵਟਾਂ ਵਾਲੇ ਕਰਕੇ ਵੀ ਦਿਖਾਤੇ ਆ ਤੇ ਹੁਣ ਆਪਾਂ ਸਾਫ਼ ਵੀ ਕਰਕੇ ਦਿਖਾਤੇ ਆ ਤੁਹਾਨੂੰ। ਹਰ ਇੱਕ ਹਿੱਸੇ ਤੋਂ ਚੰਗੀ ਤਰ੍ਹਾਂ ਦਸਤਾਰ ਨੂੰ ਕੰਪਲੀਟ ਕਰਨ ਤੋਂ ਬਾਅਦ 'ਚ ਜਾਂ ਵਟਾਂ ਨੂੰ ਢਿੱਲੇ ਜਿਹੜੇ ਵਟ ਆ ਉਹਨਾਂ ਨੂੰ ਸੈੱਟ ਕਰਨ ਤੋਂ ਬਾਅਦ 'ਚ ਪਿੱਛੇ ਤੱਕ ਤੁਸੀਂ ਪਿੱਛੋਂ ਜੀ ਫਿਰ ਲੁੱਪੀ ਵਾਲਾ ਪੱਲਾ ਲਗਾ ਸਕਦੇ ਹੋ। ਦੇਖ ਲੈਣਾ ਇੱਕ ਵਾਰੀ ਧਿਆਨ ਨਾਲ, ਸ਼ੇਪ ਤੁਹਾਡੀ ਪ੍ਰੋਪਰ ਹੈ, ਦੋਨਾਂ ਸਾਈਡਾਂ ਤੋਂ ਅੱਖਾਂ ਜਿਹੜੀਆਂ ਤੁਹਾਡੀਆਂ ਬਰਾਬਰ ਟਕੀਆਂ ਨੇ। ਜੇ ਤੁਹਾਨੂੰ ਕੋਈ ਕਮੀ ਪੇਸ਼ੀ ਲੱਗੇ ਤਾਂ ਤੁਸੀਂ ਉਹਨੂੰ ਜ਼ਰੂਰ ਸਹੀ ਕਰਨਾ ਹੈ, ਕਿਉਂਕਿ ਕਿਸੇ ਵਰਗੀ ਦਸਤਾਰ ਸਜਾਉਣ ਵੇਲੇ ਤੁਹਾਨੂੰ ਬਹੁਤ ਚੀਜ਼ਾਂ ਧਿਆਨ ਦੇ ਵਿੱਚ ਰੱਖਣੀਆਂ ਪੈਂਦੀਆਂ ਨੇ ਕਿ ਉਹਨਾਂ ਦੀ ਦਸਤਾਰ ਕਿਹੋ ਜਿਹੀ ਆ, ਉਹਨਾਂ ਦੀ ਦਸਤਾਰ ਦਾ ਬੇਸ ਕਿਹੋ ਜਿਹਾ ਹੋਊਗਾ, ਹੈ ਨਾ। ਅਤੇ ਇਹਨਾਂ ਚੀਜ਼ਾਂ ਨੂੰ ਤੁਸੀਂ ਧਿਆਨ ਦੇ ਵਿੱਚ ਰੱਖ ਕੇ ਹੀ ਉਹਨਾਂ ਵਰਗੀ ਦਸਤਾਰ ਸਜਾ ਸਕਦੇ ਹੋ। ਫਿਰ ਪਿੱਛੋਂ ਜੀ ਅਸੀਂ ਲੁੱਪੀ ਵਾਲੇ ਪੱਲੇ ਨੂੰ ਚੰਗੀ ਤਰ੍ਹਾਂ ਖਿੱਚ ਕੇ ਦੋਨਾਂ ਸਾਈਡਾਂ ਤੋਂ ਅੰਦਰ ਕਰਨਾ ਹੈ। ਅੰਦਰ ਕਰਨ ਤੋਂ ਬਾਅਦ 'ਚ ਅਸੀਂ ਇਸ ਪੱਲੇ ਨੂੰ ਲਗਾ ਦੇਣਾ ਆਪਣੀ ਜਗ੍ਹਾ 'ਤੇ। ਅਤੇ ਚੰਗੀ ਤਰ੍ਹਾਂ ਅੰਦਰ ਕਰਨ ਤੋਂ ਬਾਅਦ 'ਚ ਤੁਸੀਂ ਕਲਗੀ ਵਾਲਾ ਪੇਚ ਆ ਜਿਹੜਾ, ਇਹਨੂੰ ਪਿੱਛੋਂ ਦੀ ਦੋਨਾਂ ਸਾਈਡਾਂ ਤੋਂ ਜਿਹੜੇ ਵਲ ਮਿਲਵੇਂ ਪੈਂਦੇ ਉਹਨਾਂ ਨੂੰ ਲੁੱਪੀ ਵਾਲੇ ਪੱਲੇ ਦੇ ਅੰਦਰ ਕਰ ਦੇਣਾ ਹੈ। ਪਹਿਲਾਂ ਸੱਜੇ ਪਾਸਿਓਂ ਕੱਪੜਾ ਉੱਪਰ ਨੂੰ ਚੱਕਣਾ ਹੈ, ਫਿਰ ਖੱਬੇ ਪਾਸੇ ਉੱਪਰ ਚੱਕ ਕੇ ਲੁੱਪੀ ਵਾਲੇ ਪੱਲੇ ਨੂੰ ਅੰਦਰ ਕਰ ਦੇਣਾ ਹੈ। ਬਾਕੀ ਮੇਰੇ ਵੀਰੋ, ਜੇ ਤੁਸੀਂ ਇਹੋ ਜਿਹੀਆਂ ਹੋਰ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਿਓ, ਤਾਂ ਜੋ ਨਵੀਆਂ ਵੀਡੀਓ ਜਿਹੜੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅਤੇ ਹੁਣ ਆਪਣੀ ਦਸਤਾਰ ਆ ਜਿਹੜੀ ਕੰਪਲੀਟ ਆ, ਦੇਖ ਸਕਦੇ ਹੋ ਤੁਸੀਂ। ਜੇ ਕੋਈ ਕਮੀ ਪੇਸ਼ੀ ਰਹਿ ਗਈ ਹੋ ਤਾਂ ਜ਼ਰੂਰ ਦੱਸਿਓ, ਕੋਸ਼ਿਸ਼ ਕਰਾਂਗੇ ਅੱਗੇ ਤੋਂ ਉਹਨੂੰ ਦੂਰ ਕਰਨ ਦੀ। ਅਤੇ ਆਪਣੇ ਜ਼ਰੂਰੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਦਸਤਾਰ ਤੁਹਾਨੂੰ ਕਿਹੋ ਜਿਹੀ ਲੱਗਦੀ ਹੈ। ਅਤੇ ਇਸੇ ਤਰੀਕੇ ਨਾਲ ਤੁਸੀਂ ਸਾਡੇ ਨਾਲ ਜੁੜੇ ਰਹੋ। ਅਤੇ ਜੇ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਸਾਨੂੰ ਇੰਸਟਾਗ੍ਰਾਮ 'ਤੇ ਮੈਸੇਜ ਕਰ ਸਕਦੇ ਹੋ ਮੇਰੇ ਵੀਰੋ। ਅਤੇ ਹੁਣ ਤੁਸੀਂ ਦਸਤਾਰ ਨੂੰ ਹਰ ਇੱਕ ਹਿੱਸੇ ਤੋਂ ਦੇਖ ਸਕਦੇ ਹੋ, ਪਹਿਲਾਂ ਤਾਂ ਫਰੰਟ ਤੋਂ। ਅਤੇ ਮੇਰੇ ਵੀਰੋ, ਕਈ ਵਾਰ ਇੱਦਾਂ ਹੁੰਦਾ ਅਸੀਂ ਕਈ ਵੀਰਾਂ ਵਰਗੀ ਦਸਤਾਰ ਸਜਾਉਂਦੇ ਜ਼ਰੂਰ ਆ, ਉਹ ਸਾਡੇ ਫੇਸ 'ਤੇ ਆ ਕੇ ਜੱਚਦੀ ਨਹੀਂ ਹੁੰਦੀ। ਉਹ ਦਸਤਾਰ ਉਹਨਾਂ ਦੇ ਸਿਰ 'ਤੇ ਹੀ ਜੱਚਦੀ ਹੁੰਦੀ ਹੈ ਜਿਹੜੇ ਉਹ ਰੈਗੂਲਰਲੀ ਸਟਾਰਟਿੰਗ ਤੋਂ ਸਜਾਉਂਦੇ ਆ ਰਹੇ ਨੇ। ਜ਼ਰੂਰੀ ਨਹੀਂ ਹੁੰਦਾ ਹਰ ਇੱਕ ਸ਼ੇਪ ਸਾਡੇ ਫੇਸ 'ਤੇ ਆ ਕੇ ਜਚੇ। ਤੁਸੀਂ ਹਰ ਇੱਕ ਸਟਾਈਲ ਦੀ ਬੰਨੋ, ਉਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ। ਫਿਰ ਕਿਸੇ ਦੇ ਰਿਵਿਊ ਨਾ ਲਓ ਕਦੀ ਵੀ। ਅਤੇ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਦਿਓ। ਨਵੀਆਂ ਵੀਡੀਓ ਡਿਸਕ੍ਰਿਪਸ਼ਨ 'ਚ ਜਾਂ ਆਈ ਬਟਨ 'ਤੇ ਜਾ ਕੇ ਦੇਖ ਸਕਦੇ ਹੋ। ਤੇ ਕੱਲ੍ਹ ਲੈ ਕੇ ਆਵਾਂਗੇ ਇੱਕ ਹੋਰ ਨਵੇਂ ਸਟਾਈਲ ਦੀ ਦਸਤਾਰ ਦੀ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।